ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਮੈਂ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ। ਆਹ ਵੀਡੀਓ ਬਹੁਤ ਇੰਪੋਰਟੈਂਟ ਆ ਕਿਉਂਕਿ ਇਸ ਵੀਡੀਓ ਦੇ ਵਿੱਚ ਇਮੀਗ੍ਰੇਸ਼ਨ ਮਿਨਿਸਟਰ ਨੇ ਆਪ ਤੁਹਾਡੇ ਹਰ ਸਵਾਲ ਡਰਦਾ ਜਿਹੜਾ ਜਵਾਬ ਦਿੱਤਾ ਵਾ। ਸੋ ਜਿੱਦਾਂ ਕਿ ਹਮੇਸ਼ਾ ਤੁਸੀਂ ਸਾਡੇ ਕੋਲ ਵੀ ਸੁਣਿਆ ਹੋਊਗਾ ਜਾਂ ਤੁਹਾਨੂੰ ਵੀ ਲੱਗਦਾ ਹੋਊਗਾ ਕਿ ਇਸ ਵੇਲੇ ਸੋਸ਼ਲ ਮੀਡੀਆ ਤੇ ਬੜੀ ਜਿਹੜੀ ਕਿ ਨੈਗੇਟਿਵਿਟੀ ਹੈਗੀ ਆ, ਬਹੁਤ ਗੱਲਾਂ ਵਧਾ ਚੜਾ ਕੇ ਜਿਹੜੀਆਂ ਕਿ ਦੱਸੀਆਂ ਜਾਂਦੀਆਂ, ਤੇ ਬਾਕੀ ਜਿਹਦਾ ਪਿਨੈਕਲ ਐਜੂਕੇਸ਼ਨ ਦਾ ਹੈਗਾ ਹੀ ਆ ਨਾ ਤੁਹਾਡੇ ਨਾਲ ਕਿ ਹਾਂ ਵੀ ਜੋ ਸੱਚ ਆ ਤੁਹਾਡੇ ਨਾਲ ਸੱਚ ਪੂਰਾ, ਮੈਂ ਤਾਂ ਕਹੂੰਗਾ ਬਰੀਕੀ ਦੇ ਨਾਲ, ਪਾਰਦਰਸ਼ੀ ਤਰੀਕੇ ਦੇ ਨਾਲ ਤੁਹਾਡੇ ਤੱਕ ਜਿਹੜਾ ਕਿ ਲੈ ਕੇ ਆਊਗਾ, ਚਾਹੇ ਉਹ ਸੱਚ ਕੌੜਾ ਹੀ ਕਿਉਂ ਨਾ ਹੋਵੇ। ਤੇ ਬਾਕੀ ਜਿੱਥੇ ਗੱਲ ਹੋਵੇ ਨਾ ਸੋਸ਼ਲ ਮੀਡੀਆ ਤੇ ਪ੍ਰੇਜ਼ ਕਰਨ ਦੀ, ਤੇ ਉੱਥੇ ਕਰਨੀ ਵੀ ਚਾਹੀਦੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਕੀ ਹੈਗੀ ਹਾਂ ਕਿ ਜੇ ਸੋਸ਼ਲ ਮੀਡੀਆ 'ਚ ਚੰਗੀਆਂ ਚੀਜ਼ਾਂ ਵੀ ਵਾਧੂ ਆ। ਤੇ ਜੇ ਮੈਂ ਗੱਲ ਕਰਾਂ ਚੰਗੀ ਪੱਤਰਕਾਰੀ, ਤੇ ਯੈਸ, ਚੰਗੀ ਪੱਤਰਕਾਰੀ ਵੀ ਵਾਧੂ ਆ। ਤੇ ਮੈਂ ਇੱਕ ਵੀਡੀਓ ਦੇਖੀ ਸੋਸ਼ਲ ਮੀਡੀਆ ਤੇ, ਤੇ ਜਿੰਨੀ ਮੈਂ ਕਹੂੰਗਾ ਜਿੰਨੀ ਉਹਦੀ ਸ਼ਲਾਘਾ ਕਰ ਲਾਂ ਬਹੁਤ ਵਧੀਆ, ਤੇ ਜਿਹਨੂੰ ਕਹੂੰਗਾ ਨਾ ਕਿ ਯੈਸ ਪੱਤਰਕਾਰੀ ਕਿਹਨੂੰ ਕਹਿੰਦੀ ਆ, ਯੈਸ ਉਹ ਆ ਪੱਤਰਕਾਰੀ। ਇਮੀਗ੍ਰੇਸ਼ਨ ਮਿਨਿਸਟਰ ਨੂੰ ਮੌਕਾ ਮਿਲਿਆ, ਉਹਨਾਂ ਨੇ ਹਰ ਸਵਾਲ ਪੁੱਛਿਆ। ਕਿਹੜਾ ਸਵਾਲ ਪੁੱਛਿਆ ਹੈਗਾ? ਸਵਾਲ ਪੁੱਛਿਆ ਹੈਗਾ ਚਾਹੇ ਜਿਹੜੇ ਉੱਥੇ ਬੱਚੇ ਪ੍ਰੋਟੈਸਟ ਕਰ ਰਹੇ ਆ ਕਿ ਹਾਂ ਉਹਨਾਂ ਦਾ ਕੀ ਬਣੂ, ਉਹਨਾਂ ਨੂੰ ਤੁਸੀਂ ਰਿਲੈਕਸੇਸ਼ਨ ਦਓਗੇ ਜਾਂ ਨਹੀਂ ਦਓਗੇ, ਜਾਂ ਬੱਚੇ ਵਾਪਸ ਵੀ ਉੱਥੇ ਤੁਸੀਂ ਭੇਜੋਗੇ, ਜਾਂ ਉੱਥੇ ਕਿਹਾ ਕਿ ਇਮੀਗ੍ਰੇਸ਼ਨ ਮਿਨਿਸਟਰ ਦੀਆਂ ਜਿਹੜੇ ਇਮੀਗ੍ਰੇਸ਼ਨ ਦੀਆਂ ਹੁਣ ਪਾਲਿਸੀਜ਼ ਕੀ ਹੈਗੀਆਂ, ਅੱਗੇ ਕੀ ਦੇਖ ਰਹੀ ਹੈਗਾ ਕਿ ਇਮੀਗ੍ਰੇਸ਼ਨ। ਸੋ ਉੱਥੇ ਦੇ ਲੋਕ ਕੀ ਜਿਹੜੇ ਕਹਿੰਦੇ ਹੈਗੇ ਕਿ ਹੁਣ ਹੋਰ ਮਾਈਗ੍ਰੈਂਟਸ ਨਾ ਬੁਲਾਓ, ਬਸ ਕਰੋ। ਪਰ ਹਾਂ Canada ਉੱਥੇ ਇਮੀਗ੍ਰੇਸ਼ਨ ਮਿਨਿਸਟਰ ਨੇ ਵੀ ਕਿਹਾ ਕਿ ਹਾਂਜੀ, ਉਹਨਾਂ ਨੂੰ ਵੀ ਸਮਝਾਇਆ ਕਿ ਹਾਂ ਕਿਉਂ ਉਹ ਬੁਲਾ ਰਹੇ ਆ, ਕੀ ਉਹਦੇ ਪਿੱਛੇ ਜਿਹੜਾ ਕਿ ਵਿਜ਼ਨ ਹੈਗਾ। SDS category ਜਿਹੜੀ ਕਿ ਬੰਦ ਜਿਹੜੀ ਹੋ ਗਈ ਆ, ਹੁਣ ਵੀਜ਼ੇ ਆਣਗੇ ਨਹੀਂ ਆਣਗੇ, ਕਿੱਦਾਂ ਤਰੀਕੇ ਨਾਲ ਉਹ ਸਾਰੀਆਂ ਚੀਜ਼ਾਂ ਨੂੰ ਦੇਖ ਰਹੇ ਹੈਗੇ ਆ। ਸੋ ਉਹਨੂੰ ਕਹਿੰਦੇ ਆ ਪਿਓਰ ਕਲਾਸ ਪੱਤਰਕਾਰੀ, ਜਿਹੜੇ ਮੈਂ ਤਾਂ ਕਹੂੰਗਾ ਨਾਮ ਵੀ ਲੈ ਲੈਂਦਾ ਚੈਨਲ ਦਾ, ਰੈੱਡ FM channel ਸੀਗਾ Canada ਦਾ। ਸੋ ਜਰੂਰ ਉਹ ਵੀਡੀਓ ਤੁਸੀਂ ਉੱਥੇ ਦੇਖਿਓ। ਅੱਜ ਮੈਂ ਉਹਦੇ ਪੁਆਇੰਟਸ ਉਹਦੇ ਨਾਲ ਡਿਸਕਸ਼ਨ ਜਾਂ ਹੋਰ ਵੀ ਜਿਹੜੀਆਂ ਇਮੀਗ੍ਰੇਸ਼ਨ CIC ਦੀ ਨਿਊਜ਼ ਦੇ ਨਾਲ ਜਿਹੜੀਆਂ ਲੇਟੈਸਟ ਜਿਹੜੇ ਅਪਡੇਟਸ ਹੈਗੇ ਆ ਤੁਹਾਡੇ ਨਾਲ ਜਿਹੜੇ ਸਾਂਝੇ ਕਰਨਾ, ਜਿੱਥੇ ਕਿਸੇ ਦੀ ਸਿਫਤ ਕਰਨੀ ਬਣਦੀ ਤਾਂ ਡੈਫੀਨੇਟਲੀ ਜਿਹੜੀ ਕਿ ਕਰਨੀ ਚਾਹੀਦੀ ਆ। ਸੋ ਮੁੱਦੇ ਤੇ ਆਉਂਦਾ, ਜਿਹੜਾ ਪਹਿਲਾ ਸਵਾਲ ਉਹਨਾਂ ਕੋਲ ਪੁੱਛਿਆ ਗਿਆ ਸੀਗਾ ਕਿ ਜਿਹੜੀਆਂ ਹੁਣ ਇਮੀਗ੍ਰੇਸ਼ਨ ਦੀਆਂ ਪਾਲਿਸੀਜ਼ ਆ ਰਹੀਆਂ, ਕਿਉਂਕਿ ਜਿਹੜਾ ਹੁਣ 20% ਦੀ ਕਟੌਤੀ ਵੀ ਆਈ ਜਿਹੜੀ ਹੈਗੀ ਆ, ਸੋ ਲੌਂਗ ਟਰਮ ਦੇ ਵਿੱਚ ਕੀ ਦੇਖ ਰਹੇ ਆ, ਕਿ ਔਨ ਟਰੈਕ ਆ ਕਿ ਅੰਡਰ ਕੰਟਰੋਲ ਸਾਰਾ ਕੁਝ ਹੈਗਾ। ਸੋ ਬੜਾ ਮੈਂ ਤੁਹਾਨੂੰ ਨਾ ਸਾਰਿਆਂ ਬੱਚਿਆਂ ਨੂੰ ਵੀ ਦੱਸ ਦਵਾਂ, ਪੇਰੈਂਟਸ ਨੂੰ ਵੀ ਦੱਸ ਦਵਾਂ, ਤੇ ਇਮੀਗ੍ਰੇਸ਼ਨ ਮਿਨਿਸਟਰ ਨੇ ਆਪ ਐਡਮਿਟ ਕੀਤਾ ਕਿ Canada ਉਹ ਕੰਟਰੀ ਜਿਹੜੀ ਹੈਗੀ ਹੈ ਕਿ ਜਿਹੜੀ ਚੱਲਦੀ ਇਮੀਗ੍ਰੈਂਟਸ ਦੇ ਕਰਕੇ, ਇਮੀਗ੍ਰੈਂਟਸ ਦੇ ਨਾਲ ਤਾਂ ਬਸੀ ਆ, ਜਿਹੜੀ ਕਿ Canada ਜਿਹੜੀ ਹੈਗੀ ਇਮੀਗ੍ਰੈਂਟਸ ਦੇ ਨਾਲ ਬਸੀ ਆ। ਤੇ ਹਾਂ ਜਿਹੜਾ ਇੱਕ ਉਹਨਾਂ ਦਾ ਕੰਸਰਨ ਵੀ ਜਿਹੜਾ ਹੈਗਾ ਕਿ ਜਿਹੜੀ ਉਹਨਾਂ ਦਾ ਡੈਥ ਰੇਟ ਤੇ ਜਿਹੜੀ ਉਹਨਾਂ ਦਾ birth rate, death rate ਪਤਾ ਕੀ ਹੁੰਦਾ ਕਿ ਕਿੰਨੇ ਬੱਚੇ ਜਨਮ ਲੈ ਰਹੇ, ਕਿੰਨੇ ਦੀ ਉੱਥੇ ਡੈਥ ਰਹਿ ਰਹੀ ਆ, ਆਲਮੋਸਟ ਬਰਾਬਰ ਚੱਲ ਰਿਹਾ। ਮੀਨਸ ਕਿ ਉਹਨਾਂ ਦੀ ਪੋਪੂਲੇਸ਼ਨ ਜਿਹੜੀ ਵੱਧ ਨਹੀਂ ਰਹੀ। ਹਾਂ ਉਹ ਕੰਸਰਨ ਦੀ ਗੱਲ ਆ, ਸੋ ਜੇ ਕੰਸਰਨ ਦੀ ਗੱਲ ਆ, that's why they need more immigrant from other countries. ਉਹਨਾਂ ਨੂੰ ਹੋਰ ਕੰਟਰੀਜ਼ ਤੋਂ ਵਿੱਚ ਵੀ ਇਮੀਗ੍ਰੈਂਟ ਚਾਹੀਦੇ ਹੁੰਦੇ ਆ। ਸੋ ਇਹ ਪੋਜ਼ਿਟਿਵ ਅਪਡੇਟਸ ਹੀ ਆ। ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਜਾਣਾ, ਜਿਹਨਾਂ ਨੂੰ ਲੱਗਦਾ ਪਤਾ ਨਹੀਂ ਅਸੀਂ ਸੈੱਟ ਹੋਵਾਂਗੇ ਨਹੀਂ ਹੋਵਾਂਗੇ, ਉਹ ਬੜਾ ਸਭ ਕੁਝ ਵਧੀਆ। ਤੇ ਮੈਂ ਤਾਂ ਕਹੂੰਗਾ ਗੂਗਲ ਮੈਪ ਤੇ ਜਾ ਕੇ ਤੁਸੀਂ Canada ਦੇਖਦੇ ਆ ਨਾ, ਉਹ ਗ੍ਰੀਨ ਗ੍ਰੀਨ ਏਰੀਆ ਬਹੁਤ ਬਹੁਤ ਜ਼ਿਆਦਾ ਵਾ। ਸੋ Canada ਤਾਂ ਹਜੇ ਵਸਣ ਨੂੰ ਹੀ ਬਹੁਤ ਜ਼ਿਆਦਾ ਕਿ ਬਹੁਤ ਵੱਡਾ ਜਿਹੜਾ ਬਚਾ। ਸੋ ਉੱਥੇ ਦੇ ਇਮੀਗ੍ਰੇਸ਼ਨ ਮਿਨਿਸਟਰ ਨੇ ਵੀ ਡਿਕਲੇਅਰ ਕੀਤਾ, ਲੋਕ ਆਪਣਾ ਉੱਥੇ ਆਜ਼ਾਦੀ ਆ, ਲੋਕ ਕੁਝ ਵੀ ਕਹਿ ਸਕਦੇ ਆ, ਆਪਣਾ ਓਪੀਨੀਅਨ ਦੇ ਸਕਦੇ ਆ।
But on ground reality, Canada needs immigrant to grow ਅੱਗੇ ਕਰਕੇ, ਚਾਹੇ ਉਹ ਗਰੋਥ ਫਾਈਨੈਂਸ਼ੀਅਲੀ ਹੋਵੇ, ਚਾਹੇ ਗਰੋਥ ਪਾਪੂਲੇਸ਼ਨ ਦੇ ਕਰਕੇ ਹੋਵੇ, ਚਾਹੇ ਲੌਂਗ ਟਰਮ ਵਾਸਤੇ ਨਾ ਕੁਝ ਹੋਵੇ। ਦੂਜਾ ਜਿਹੜਾ ਸਵਾਲ ਸੀਗਾ SDS category ਨੂੰ ਲੈ ਕੇ ਜਿਹੜਾ ਪੁੱਛਿਆ ਗਿਆ ਕਿ ਹੁਣ ਜਿਹੜੀਆਂ SDS category ਖਤਮ ਕਰ ਦਿੱਤੀ ਗਈ, ਕਿੱਦਾਂ ਹੋਏਗਾ? ਤਾਂ ਕਈ ਬੰਦੇ ਤਾਂ ਇਹ ਵੀ ਕਹਿ ਰਹੇ ਸੀਗੇ, ਸਵਾਲ ਬਹੁਤ ਵਧੀਆ ਸੀ ਪੱਤਰਕਾਰੀ ਦਾ, ਕਿ ਕਈ ਲੋਕ ਤਾਂ ਕਹਿ ਰਹੇ ਕਿ ਸਿਰਫ ਤੇ ਮਤਲਬ ਕਿ ਅੱਖਾਂ 'ਚ ਮਿੱਟੀ ਪਾਈ ਗਈ ਹੈ ਜੀ, ਸਿਰਫ ਇਹਦਾ ਬਟਰਿੰਗ ਕੀਤੀ ਗਈ ਹੈ ਸਿਰਫ ਪੋਲਿਟਿਕਸ ਕਰਕੇ, ਕੀ ਇਹ ਸੱਚਾਈ ਆ, ਨਹੀਂ ਹੈਗੀ ਆ? ਤੇ ਉੱਥੇ ਉਹਨਾਂ ਨੇ ਵੀ ਕਿਹਾ ਕਿ ਹਾਂਜੀ, ਇਹ ਤਾਂ ਜੋ ਮਰਜ਼ੀ ਅਗਲਾ ਬੰਦਾ ਓਪੀਨੀਅਨ ਦੇ ਸਕਦਾ, ਬਟ ਯੈਸ, ਇਹਦੇ ਪਿੱਛੇ ਵੀ ਜਿਹੜੇ ਕਾਫੀ ਵੱਡੇ ਨੰਬਰ ਰੀਜ਼ਨ ਸੀ, ਜੋ ਪਾਸਟ ਦੇ ਵਿੱਚ ਹੋਇਆ ਜਾਂ ਉਹਨਾਂ ਦੀ ਫਿਊਚਰ ਦੀਆਂ ਪਾਲਿਸੀਜ਼ ਹੈਗੀਆਂ, ਜੋ Colleges ਦੇ ਨੰਬਰ ਇਸ ਸਾਲ ਜਿਹੜੇ ਕਿ ਨੰਬਰ ਡਾਊਨ ਹੋਇਆ, ਉਹਦੇ ਕਰਕੇ ਵੀ ਜਿਹੜਾ ਕੀ ਹੈਗਾ ਇਹ ਚੀਜ਼ਾਂ ਡਾਊਨ ਕੀਤੀਆਂ, ਮਤਲਬ ਕਿ ਆਹ ਜਿਹੜਾ SDS category ਬੰਦ ਕੀਤੀ। ਬਟ ਇਹਦਾ ਮਤਲਬ ਇਹ ਨਹੀਂ ਕਿ ਵੀਜ਼ਾ ਨਹੀਂ ਆਣਗੇ, ਤੇ ਇਹਦਾ ਮਤਲਬ ਇਹ ਵੀ ਹੈ ਨਹੀਂ ਜਿੱਦਾਂ ਪਿੱਛੇ 100% ਵੀਜ਼ਾ ਆ ਗਿਆ ਸੀ ਉੱਦਾਂ ਆਊਗਾ, ਉੱਦਾਂ ਤਾਂ ਨਹੀਂ ਹੋਣ ਲੱਗਾ। ਸੋ ਉਹਨਾਂ ਨੇ ਕਿਹਾ ਕਿ ਸਾਨੂੰ ਕੈਨੇਡੀਅਨਸ ਦੀ ਸੇਫਟੀ ਦੀ ਜਿਹੜੀ ਕਿ ਬਹੁਤ ਸਾਡੀ ਪਹਿਲੀ ਪ੍ਰਾਇਓਰਟੀ ਆ, ਸੋ ਅਸੀਂ ਤਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਰੱਖਦੇ ਹੋਏ ਜਿਹੜੇ ਕਿ ਨਵੇਂ ਇਮੀਗ੍ਰੈਂਟਸ ਜਿਹੜੀਆਂ ਹੈਗੀਆਂ ਵਾ, ਸੋ ਉਹਨਾਂ ਨੂੰ ਅਸੀਂ ਜਿਹੜਾ ਕੀ ਆ ਐਂਟਰਟੇਨ ਕਰਾਂਗੇ, ਮੀਨਸ ਜਾਂ ਉਹਨਾਂ ਨੂੰ ਦੇਖਾਂਗੇ। ਸੋ ਜਿਹੜਾ ਤਾਂ ਬੰਦਾ ਸਹੀ ਹੈਗਾ, ਜਿਹੜਾ ਤਾਂ ਬੰਦਾ ਸਹੀ ਤਰੀਕੇ ਨਾਲ ਵਿਜ਼ਨ ਨਾਲ ਆਪਣੇ ਜਾ ਰਿਹਾ, ਤੇ ਉਹ ਤਾਂ ਬਹੁਤ ਵਧੀਆ ਹੋਊਗਾ। ਤੇ ਬਾਕੀ ਗੱਲ ਜਿਹੜੀ ਰਹਿ ਗਈ ਪ੍ਰੋਟੈਸਟ ਤੇ ਅੱਜ ਮੈਂ ਆਉਂਦਾ, ਮੇਨ ਮੁੱਦਾ ਜਿਹੜੇ ਬੱਚੇ ਸੁਣਦੇ ਵੀ ਹੋਣਗੇ ਕਿ ਕਿਹੜੇ ਬੱਚੇ ਹੁਣ ਡਿਪੋਰਟ ਵਾਲੇ ਏਰੀਏ 'ਚ ਆ ਸਕਦੇ ਜਾਂ ਕੁਝ ਕਿੱਦਾਂ ਵਾ। ਤੇ ਜਦੋਂ ਉਹਨਾਂ ਨੇ ਕਿਹਾ ਕਿ ਹਾਂਜੀ, ਇੱਕ ਕੌੜਾ ਸੱਚ ਸੀਗਾ ਜਿਹੜੀ ਉਹਨਾਂ ਨੇ ਕਿਹਾ, ਹੋ ਸਕਦਾ ਵਾ ਕਈ ਸਟੂਡੈਂਟਸ ਨੂੰ ਜਿਹੜਾ ਕੀ ਆ ਔਖਾ ਫੈਸਲਾ ਲੈਣਾ ਪਵੇ ਕਿ ਕੰਟਰੀ ਛੱਡਣ ਦਾ, ਕਿ ਉਹਨਾਂ ਨੇ ਕਿਹਾ ਵਾ ਲੈਣਾ ਪਵੇ, ਕਿਉਂਕਿ ਉਹਨਾਂ ਨੇ ਆਪ ਕਿਹਾ ਕਿ ਸਟੂਡੈਂਟ ਵੀਜ਼ਾ ਕਦੇ ਵੀ ਅਸੀਂ ਕਿਸੇ ਨੂੰ ਗਾਰੰਟੀ ਨਹੀਂ ਦਿੰਦੇ ਕਿ ਭਰਾ ਤੈਨੂੰ ਅਸੀਂ ਸੈਟਲ ਦਵਾਂਗੇ, ਤੇ ਜੋ ਕਿ ਸੱਚਾਈ ਵੀ ਆ। ਸੋ ਮੈਂ ਹਮੇਸ਼ਾ ਕਹਿੰਦਾ ਹੁੰਦਾ, PR ਅੱਜ ਤੱਕ Canada ਨੇ ਕਿਸੇ ਨੂੰ ਦਿੱਤੀ ਨਹੀਂ ਆ, PR Canada ਲਿੱਤੀ ਜਾਂਦੀ ਆ। PR ਇੱਕ ਵੱਖਰਾ ਰਸਤਾ ਵਾ, ਸਟੂਡੈਂਟ ਵੀਜ਼ਾ ਇੱਕ ਜਿਹੜਾ ਵੱਖਰਾ ਰਸਤਾ ਵਾ। ਉਸ ਰਸਤੇ ਤੇ ਤੁਸੀਂ ਸਹੀ ਤਰੀਕੇ ਨਾਲ ਚਲੋ, ਫਿਰ ਦੂਜਾ ਰਸਤਾ ਆਪਟ ਕਰ ਲਓ, ਬਿਲਕੁਲ ਤੁਸੀਂ ਉਸ ਰਸਤੇ ਜਿਹੜੀ PR ਵੀ ਤੁਹਾਨੂੰ ਮਿਲ ਜਾਂਦੀ ਆ। ਸੋ ਇਹ ਸਮਝਣ ਦੀ ਲੋੜ ਜਿਹੜੀ ਹੈਗੀ ਆ, ਪਿਛਲੇ ਸਮੇਂ ਦੇ ਵਿੱਚ ਜਿਹੜੇ ਸ਼ਾਰਟਕਟ ਚੱਲੇ ਸੀ ਨਾ, ਉਹ PNP ਦੇ ਕਰਕੇ ਜਾਂ ਕਾਲਜ ਚੇਂਜਸ ਕਰਕੇ ਬਹੁਤ ਕੁਝ ਹੋਇਆ, Canada ਦਾ ਸਿਸਟਮ ਐਕਸਪਲੋਇਟ ਹੋਇਆ। ਹਾਂ, ਉਹ ਬੱਚਿਆਂ ਨੂੰ ਕਾਫੀ ਨੁਕਸਾਨ ਵੀ ਹੋਇਆ, ਤੇ ਬਟ ਹਾਂ, ਜਿਹੜਾ ਬੱਚਾ ਤਾਂ ਉੱਥੇ ਪੜ੍ਹਿਆ ਜਾਂ ਜਿਹੜਾ ਬੱਚਾ ਉੱਥੇ ਪੜ੍ਹੂਗਾ, ਆਪਣੀ ਫੀਲਡ 'ਚ ਰੈਲੇਵੈਂਸੀ ਕੰਮ ਕੀਤਾ, ਉਹਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ। ਉਹ ਤਾਂ ਜਿਹੜੇ ਸਿਰੇ ਲੱਗੂਗਾ ਹੀ ਲੱਗੂਗਾ। ਉਹਦੇ ਤਾਂ ਚਾਹੇ ਜਿੱਦਾਂ ਦੀ ਮਰਜ਼ੀ ਕੈਟਾਗਰੀ ਹੋਵੇ, ਜਿਹੜੇ ਉਹਦੇ ਸੁਪਨੇ ਹੋਣ, Canada ਨੇ ਪੂਰੇ ਉਹਦੇ ਜਿਹੜੇ ਕਰ ਹੀ ਦੇਣੇ ਹੈਗੇ ਆ। ਸੋ ਇਹ ਵੀ ਇੱਕ ਸੱਚਾਈ ਸੀ। ਤੋ ਇੱਕ ਚੀਜ਼ ਹੋਰ ਸੀਗਾ ਕਿ ਲੀਗਲ ਐਕਸ਼ਨ ਵੀ ਲਿੱਤਾ ਜਾ ਸਕਦਾ ਵਾ ਕਿ ਜਿਹੜੇ ਬੱਚੇ ਉੱਥੇ ਪ੍ਰੋਟੈਸਟ ਕਰ ਰਹੇ ਜਾਂ ਕੁਛ ਹੈਗਾ, ਪਰ ਬਹੁਤ ਵਧੀਆ ਸ਼ਲਾਘਾਯੋਗ ਮੈਂ ਤਾਂ ਕਹੂੰਗਾ ਆਨਸਰ ਉਹਨਾਂ ਵੱਲੋਂ ਦਿੱਤਾ ਗਿਆ ਕਿ Canada ਇੱਕ ਡੈਮੋਕ੍ਰੈਟਿਕ ਕੰਟਰੀ ਆ, ਹਰ ਕਿਸੇ ਬੰਦੇ ਨੂੰ ਹੱਕ ਹੈਗਾ ਵਾ ਕਿ ਜਿਹੜਾ ਕੀ ਆ ਆਪਣੀ ਗੱਲ ਰੱਖਣ ਦਾ, ਗੱਲ ਚੁੱਕਣ ਦਾ ਹੈਗਾ ਵਾ। ਬਟ ਹਾਂ, Rules ਤਾਂ Rules ਹੀ ਰਹਿਣੇ ਆ, Rules ਐਂਡ ਰੈਗੂਲੇਸ਼ਨ। ਸੋ ਇਸ ਚੀਜ਼ ਤੋਂ ਮੈਂ ਤਾਂ ਕਹੂੰਗਾ ਜਿਹੜੇ ਬੱਚੇ ਉੱਥੇ ਫਸਿਆ ਫੀਲ ਕਰ ਰਹੇ ਆ ਜਾਂ ਉਹਨਾਂ ਨੂੰ ਲੱਗਦਾ ਕੁਛ ਹੈ ਤਾਂ ਬੇਟਾ ਮੈਂ ਤਾਂ ਕਹੂੰਗਾ ਰਾਸਤਿਆਂ ਵੱਲ ਨੂੰ ਚੁਣੀਏ। ਹਰ ਬੰਦੇ ਵੱਲ, ਹਰ ਬੱਚੇ ਕੋਲ ਨਾ, ਜਿਹੜਾ ਬੱਚਾ, ਅਸਲ ਮੈਂ ਫਸਿਆਂ ਦੀ ਗੱਲ ਕਰਦਾ, ਜਿਹੜਾ ਇਸ ਵੇਲੇ ਫਸਿਆ ਫੀਲ ਵੀ ਕਰ ਰਿਹਾ ਨਾ, ਬੇਟਾ ਰਾਸਤਾ ਤੁਹਾਡੇ ਕੋਲ ਵੀ ਕੋਈ ਹੋਊਗਾ। ਸੋ ਮੈਂ ਤਾਂ ਕਹੂੰਗਾ ਉਹਨਾਂ ਰਾਸਤਿਆਂ ਤੇ ਬੈਠੋ, ਐਮਬੈਸੀ ਦੀ ਆਪਣੀ ਸਾਈਟ ਤੇ ਸਭ ਕੁਝ ਹੈਗਾ ਵਾ। ਜੇ ਤੁਸੀਂ ਐਮਬੈਸੀ ਦੀ ਆਪਣੀ ਸਾਈਟ cic.gc.ca ਤੇ ਜਾਂਦੇ ਨਾ, ਜਿਹੜੇ ਅਸੀਂ ਵੀ ਅਪਡੇਟ ਮੈਂ ਤੇ YouTube ਤੇ ਅਸੀਂ ਹਮੇਸ਼ਾ ਬੱਚਿਆਂ ਨੂੰ ਪੋਜ਼ਿਟਿਵਿਟੀ ਕਰਦੇ ਆ, ਦਿੰਦੇ ਇੱਥੇ, ਉਹ ਸਾਰੀ ਉੱਥੋਂ ਹੀ ਆਉਂਦੀ ਹੈ ਐਮਬੈਸੀ ਦੀ ਆਪਣੀ ਸਾਈਟ ਤੋਂ, ਜੋ ਉਹਨਾਂ ਦੀਆਂ ਆਪਣੀਆਂ ਇਨਫੋਰਮੇਸ਼ਨਸ ਹੈਗੀਆਂ। ਸੋ ਇਸ ਲਈ ਮੈਂ ਤਾਂ ਕਹੂੰਗਾ ਰਾਸਤਿਆਂ ਵੱਲ ਨੂੰ ਚੁਣੋ। ਸੋ ਆਪਣੇ Time ਨੂੰ ਵਧੀਆ ਤਰੀਕੇ ਨਾਲ ਯੂਟਿਲਾਈਜ਼ ਕਰੋ, ਕਿਉਂਕਿ ਇਹ ਇਮੀਗ੍ਰੇਸ਼ਨ ਮਿਨਿਸਟਰ ਨੇ ਸਾਫ਼ ਕਲੀਅਰ ਕਰਤਾ, Rules ਤਾਂ Rules ਹੀ ਸਾਰਿਆਂ ਵਾਸਤੇ ਬਰਾਬਰ ਜਿਹੜੇ ਕਿ ਰਹਿਣਗੇ। ਸੋ ਲੌਂਗ ਟਰਮ ਵਾਸਤੇ ਤਾਂ ਮੈਂ ਤਾਂ ਕਹੂੰਗਾ ਕਿ ਸਾਰਾ ਕੁਝ ਤਾਂ ਮੈਨੂੰ ਬਹੁਤ ਪੋਜ਼ਿਟਿਵ ਲੱਗੀ ਜਿਹੜੀ ਸਾਰੀ ਉਹਦੀ ਇੰਟਰਵਿਊ ਸੀਗੀ, ਕਿਉਂਕਿ ਉਸ ਇੰਟਰਵਿਊ 'ਚ ਜਿਹੜੇ ਤਿੱਖੇ ਸਵਾਲ, ਕਿਉਂਕਿ ਇਹ ਵਾਲੇ ਮੁੱਦੇ, ਕਿਉਂਕਿ ਕਈ ਵਾਰੀ ਤਾਂ ਮਿਨਿਸਟਰਸ ਉੱਤੇ ਜਵਾਬ ਹੀ ਨਹੀਂ ਦਿੰਦੇ, ਕਿਉਂਕਿ ਨਵੇਂ ਇਲੈਕਸ਼ਨਸ ਜਿਹੜੇ ਹੈਗੇ ਨੇ, ਬਟ ਉਹਨਾਂ ਨੇ ਬੜੇ ਬੇਧੜਕ ਹੋ ਕੇ ਬੜੇ ਸਹਿਜ ਤਰੀਕੇ ਨਾਲ, ਸਹੀ ਤਰੀਕੇ ਨਾਲ ਜਿਹੜਾ ਜਿਹੜਾ ਸਹੀ ਜਵਾਬ ਹੋ ਸਕਦਾ, ਉਹ ਜਿਹੜੇ ਕਿ ਬੱਚਿਆਂ ਨੂੰ ਉੱਥੇ ਜਵਾਬ ਉਹਨਾਂ ਨੇ ਜਿਹੜੇ ਕਿ ਦਿੱਤੇ ਹੈਗੇ ਆ। ਤੇ ਮੈਂ ਉਮੀਦ ਕਰਦਾ ਵਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਤੁਸੀਂ ਜੇ Canada ਉੱਥੇ ਪਹੁੰਚੇ ਹੋਏ ਆ ਜਾਂ Canada ਤੁਸੀਂ ਜਾਣਾ ਚਾਹੁੰਦੇ ਆ, ਬੜੇ ਸਹੀ ਤਰੀਕੇ ਨਾਲ ਫੈਸਲਾ ਲੈ ਕੇ ਜਾਓਗੇ, ਲੌਂਗ ਟਰਮ ਦਾ ਵਿਜ਼ਨ ਲੈ ਕੇ, ਕਰੀਅਰ ਕਾਉਂਸਲਿੰਗ ਲੈ ਕੇ ਜਾਓਗੇ, ਤਾਂ ਕਿ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਰਹੋਗੇ। ਤੇ ਜਿਹੜੇ ਕਈ ਬੱਚੇ ਨੇ ਮੈਨੂੰ ਪਿਛਲੀ ਵੀਡੀਓ 'ਚ ਕਮੈਂਟ ਮਾਰੇ ਸੀ, ਯਾਰ ਬੱਚੇ ਬੱਤੇ ਆ ਗਏ, ਕੁਛ ਆ ਗਏ, ਯਾਰ ਇਮੀਗ੍ਰੇਸ਼ਨ ਮਿਨਿਸਟਰ ਨੇ ਕਲੀਅਰ ਕੀਤਾ ਕਿ ਉੱਥੇ ਦੀ ਪਾਪੂਲੇਸ਼ਨ ਜਿਹੜੀ ਨੈਚੁਰਲ ਗਰੋ ਨਹੀਂ ਕਰ ਸਕਦੀ, ਤੇ ਉੱਥੇ ਨੀਡ ਇਮੀਗ੍ਰੈਂਟ। ਬੇਟਾ ਤੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਜੇ ਤੁਸੀਂ ਉੱਥੇ ਪਹੁੰਚੇ ਸੈੱਟ ਹੋ ਗਏ ਨਾ, ਅਜੇ ਨਵੇਂ ਵੀ ਜੇ ਆਣਗੇ ਇਹਨਾਂ ਨੇ ਵੀ ਸੈੱਟ ਜਿਹੜੇ ਹੋ ਹੀ ਜਾਣਾ, ਜਾਂ ਜਿਹੜੇ ਉੱਥੇ ਪਹੁੰਚੇ ਹੋਏ ਨਵੇਂ ਆ ਉਹ ਇਹਨਾਂ ਨੇ ਵੀ ਸੈੱਟ ਹੋ ਜਾਣਾ। ਬਟ ਇਸ ਵੇਲੇ ਗੱਲ ਕੀ ਆ, ਫੋਕਸ ਕਰਨ ਦਾ ਆਪਣੇ ਗੋਲਸ ਤੇ, ਗੋਲਸ ਆਪਣੇ ਸੈੱਟ ਕਰ ਲਓ, ਆਪਣੇ ਆਪ ਨੂੰ ਅਪਡੇਟ ਰੱਖੋ ਤੇ ਤੁਰੇ ਚੱਲਦੇ ਰਹੋ ਰੱਬ ਦਾ ਨਾਮ ਲੈ ਕੇ, ਸਿਰੇ ਜਿਹੜੇ ਕਿ ਜ਼ਰੂਰ ਲੱਗਣਗੇ। ਹੋਰ ਵੀ ਤੁਹਾਡਾ ਕੋਈ ਡਾਊਟ ਆ, ਤੁਸੀਂ ਸਾਡੇ ਇਸੇ ਵੀਡੀਓ ਦੇ ਥੱਲੇ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰ ਸਕਦੇ ਆ। ਸਤਿ ਸ਼੍ਰੀ ਅਕਾਲ ਜੀ।